ਸਟੈਂਡ ਕਹਿੰਦੇ ਹੁਣ ਆਪਾਂ ਤਿੰਨ ਪਹੀਆਂ ਵਾਲੇ ਸਟੈਂਡ ਤੇ ਜਿਹੜਾ ਖੜਾ, ਉਹ ਸਟੈਂਡ ਹੁਣ ਆਪਾਂ ਵਾਪਸ ਲੈ ਲੈਣਾ। ਪਹਿਲਾ ਸਟੈਂਡ ਹੈ ਬਾਦਲ ਦਲ ਦਾ ਐਸਜੀਪੀਸੀ, ਜਿਹੜਾ ਹੁਣ ਨਵੇਂ ਦਲ ਕੋਲ ਆਊਗਾ। ਦੂਆ ਕਹਿੰਦੇ ਇਹਨਾਂ ਦੇ ਕੋਲ ਹੈਗਾ ਚੋਣ ਨਿਸ਼ਾਨ ਤੱਕੜੀ, ਉਹ ਸਾਡੇ ਕੋਲ ਆਊਗਾ ਕਹਿੰਦੇ।
ਹੂੰ ਹੂੰ
ਤੀਸਰਾ ਹੈਗਾ ਦਫ਼ਤਰ ਅਕਾਲੀ ਦਲ ਦਾ, ਕਹਿੰਦੇ ਉਹ ਵੀ ਸਾਡੇ ਕੋਲ ਆਊਗਾ। ਤਿੰਨ ਪਹੀਆਂ ਵਾਲਾ ਜਿਹੜਾ ਸਟੈਂਡ ਚੱਕੀ ਫਿਰਦੇ ਨੇ ਹੈ, ਕਹਿੰਦੇ ਕਿ ਉਹ ਅਸੀਂ ਵਾਪਸ ਲੈ ਲੈਣਾ। ਇੱਕ ਗੱਲ ਹੋਰ ਕਹੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ, ਇਹ ਬਾਦਲ ਧਿਰ ਅਜੇ ਵੀ ਦਿੱਲੀ ਵਾਲਿਆਂ ਨਾਲ ਮਿਲੀ ਆ ਤੇ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਣ ਦੇ ਰਹੀ। ਕਹਿੰਦੇ ਹੁਣ ਐਸਜੀਪੀਸੀ ਦੀਆਂ ਚੋਣਾਂ ਕਰਵਾ ਕੇ ਰਵਾਂਗੇ, ਤੇ ਜੇ ਹੁਣ ਵੀ ਨਾ ਹੋਈਆਂ ਫਿਰ ਸਾਬਤ ਹੋ ਜਾਊਗਾ ਕਿ ਬਾਦਲ ਧਿਰ ਬੀਜੇਪੀ ਵਾਲਿਆਂ ਨਾਲ, ਕੇਂਦਰ ਵਾਲਿਆਂ ਨਾਲ, ਇਹਨਾਂ ਨਾਲ ਮਿਲੀ ਆ।
ਹੂੰ ਹੂੰ
ਸੁਖਬੀਰ ਸਿੰਘ ਬਾਦਲ ਕਹਿੰਦੇ ਦੋ ਦਸੰਬਰ ਨੂੰ ਜੋ ਵਿਉਂਤ ਘੜੀ, ਜਿਵੇਂ ਮੈਨੂੰ ਬਾਹਰ ਕੀਤਾ, ਬਾਦਲ ਪਰਿਵਾਰ ਨੂੰ ਬਾਹਰ ਕਰਨ ਦੀ ਜਿਵੇਂ ਸਾਜ਼ਿਸ਼ ਸੀ ਕਹਿੰਦੇ, ਇਹ ਸਾਰੀ ਕੇਂਦਰ ਨਾਲ ਮਿਲ ਕੇ ਸੀ, ਸੈਂਟਰ ਨਾਲ ਮਿਲ ਕੇ ਸੀ।
ਜੀ ਹੂੰ
ਬਈ ਅਕਾਲੀ ਦਲ ਬਾਦਲ ਕਹੀ ਜਾਂਦਾ ਇਹ ਮਿਲੇ ਹੋਏ ਨੇ ਸੈਂਟਰ ਨਾਲ, ਉਹ ਕਹੀ ਜਾਂਦੇ ਨੇ ਇਹ ਮਿਲੇ ਹੋਏ ਸੈਂਟਰ ਨਾਲ। ਜਿਹੜਾ ਨੁਕਤਾ ਇਹ ਹੈ ਨਾ, ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਜੀ ਕੀ ਚੋਣ ਨਿਸ਼ਾਨ ਖੁੱਸ ਜੂ, ਕੀ ਐਸਜੀਪੀਸੀ ਦਾ ਕੰਟਰੋਲ ਖੁੱਸ ਜੂ, ਜਾਂ ਕੀ ਦਫ਼ਤਰ ਸਾਰਾ ਕੁਝ ਚਲਾ ਜਾਊ, ਰਜਿਸਟ੍ਰੇਸ਼ਨ ਚਲੀ ਜਾਊ। ਦੇਖੋ ਹੁਣ ਬਾਦਲ ਧਿਰ ਤੋਂ ਜੇ ਕੁਝ ਵਾਪਸ ਲੈਣਾ ਤਾਂ ਤੁਹਾਨੂੰ ਚੋਣ ਕਮਿਸ਼ਨ ਦਾ ਬੂਹਾ ਖੜਕਾਉਣਾ ਪਊਗਾ ਜੀ।
ਹੂੰ
ਚੋਣ ਕਮਿਸ਼ਨ ਨੇ ਦੇਖਣਾ ਵਿਧਾਨ ਸਭਾ ਦੇ ਹਵਾਲੇ ਨਾਲ, ਵਿਧਾਨ ਸਭਾ 'ਚ ਤਿੰਨ ਐਮਐਲਏ ਨੇ ਅਕਾਲੀ ਦਲ ਦੇ, ਤਿੰਨਾਂ ਚੋਂ ਇੱਕ ਬਾਦਲ ਧਿਰ ਦੇ ਨਾਲ, ਜੇ ਬਿਕਰਮ ਮਜੀਠੀਆ ਦੀ ਧਰਮ ਪਤਨੀ ਹੋਰਾਂ ਨੂੰ ਉਹ ਉਸ ਟੀਮ 'ਚ ਮੰਨੀਏ, ਇੱਕ ਆਮ ਆਦਮੀ ਪਾਰਟੀ ਨਾਲ ਚਲਾ ਗਿਆ, ਇੱਕ ਨਵੇਂ ਧਿਰ ਨਾਲ ਇੱਧਰ ਅਯਾਲੀ ਦੇ ਰੂਪ 'ਚ ਇੱਧਰ ਖੜਾ।
ਜੀ ਹੂੰ ਹੂੰ।
ਉਹ ਬਚਾਉਣ ਲਈ ਲੜਨਗੇ, ਤੁਸੀਂ ਖੋਹਣ ਲਈ ਲੜੋਗੇ, ਤੇ ਜਿਹੜਾ ਬੀਜੇਪੀ ਦੀ ਝੋਲੀ 'ਚ ਬੈਠੂਗਾ ਫਿਰ ਉਹਦੇ ਕੋਲ ਸਾਰਾ ਕੁਝ ਹੋਊਗਾ। ਹੈਂ, ਸ਼ਿਵ ਸੈਨਾ ਵਾਲਾ ਕਿਹਦੇ ਕੋਲ ਗਿਆ ਸਭ ਨੇ ਦੇਖਿਆ, ਮਹਾਰਾਸ਼ਟਰ ਵਿੱਚ ਐਨਸੀਪੀ ਵਾਲਾ ਚੋਣ ਨਿਸ਼ਾਨ ਸਾਰਾ ਕੁਝ ਕਿਹਦੇ ਕੋਲ ਗਿਆ, ਜਿਹੜਾ ਬੀਜੇਪੀ ਨਾਲ।